ਉਹਨੂੰ ਪਿਆਰ ਨਾਲ ਛੋਣੇ ਪੈ ਸਾਰੇ ਵਾਚੋਗੇ ਚੰਗੇ ਰਹਿਵਾਂਗੇ ਦਾ ਸਵਾਗਤ ਇਹ ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਬਾਹਰ ਦੀਆਂ ਨੇ ਜਿੱਥੇ ਦੋ ਟੀਰਾ ਨਸ਼ੇ ਦੀ ਹਾਲਤ ਵਿੱਚ ਪੜ ਗਈਆਂ। ਉਧਰ ਇਹਨਾਂ ਦੋਵਾਂ ਟੀਰਾ ਨੂੰ ਛਡਵਾਉਣ ਆਏ ਲੋਕਾਂ ਨੇ ਕਿਹਾ ਕਿ ਰੋਜ਼ਾਨਾ ਹੀ ਇੱਥੇ ਨਸ਼ੇ ਦੀ ਹਾਲਤ 'ਚ ਲੋਕ ਲੜਦੇ ਨੇ ਜਿਸ ਕਾਰਨ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਇਸ ਬਾਰੇ ਪੁਲਿਸ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਤਾਂ ਕਿ ਅਜਿਹੇ ਸ਼ਰਾਬੀ ਅਨਸਰਾਂ ਨੂੰ ਸਲਾਖਾਂ ਪਿੱਛੇ ਰੱਖਿਆ ਜਾਵੇ। ਉਦੋਂ ਇਸ ਘਟਨਾ ਦੀ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਦੋਵੇਂ ਟੀਰਾ ਆਪਸ ਵਿੱਚ ਪੜਦੀਆਂ ਨਜ਼ਰ ਆ ਰਹੀਆਂ ਨੇ। ਸਿਟੀ ਹோம் ਨਿਊਜ਼ ਲਈ ਸ੍ਰਿਸ਼ਿੰਦਰ ਸੋਨੀ ਦੀ ਰਿਪੋਰਟ। ਇਹ ਨਸ਼ਾ ਕਰਕੇ ਧੱਕਾਸ਼ਾਹੀ ਕਰਦੇ ਰੋਡ ਦੇ ਉੱਤੇ ਇਹੀ ਜਾਮਲੋਂ ਦੇ ਇਹੀ ਤਾਰੂ ਪੀ ਕੇ ਜਾਂ ਮੈਂ ਉਹਦੇ ਰੋਡ ਤੇ ਸ਼ਰਾਬ ਪੀਤੇ ਇਹੀ ਐਕਸੀਡੈਂਟ ਕਰਾਉਂਦੇ ਪਤਾ ਹੈ ਮੈਨੂੰ ਰੱਜੇ ਪਏ ਨਸ਼ੇੜਾ ਇਹੀ ਐਕਸੀਡੈਂਟ ਕਰਾਉਂਦੇ ਆ ਇਹੀ ਪ੍ਰੋਬਲਮ ਆ ਜੀ ਨਸ਼ੇ ਵਿੱਚ ਦਾਰੂ ਦਾਰੂ ਵਿੱਚ ਦਾਰੂ ਪੀਤੀ ਹੋਈ ਆ ਆਸ ਜੋੜ ਕੇ ਬੇਨਤੀ ਆ ਇਹਨਾਂ ਨੂੰ ਠਾਲੇ ਬੰਦ ਕੀਤਾ ਜਾਵੇ ਇਹ ਕੀ ਕੀਤਾ ਕੀ ਸੀ ਇਹਨਾਂ ਨੇ ਗਾਰੋ ਵੀ ਪਿੱਛੇ ਆ ਆਪਸੀ ਜਿਹੜੇ ਲੜਦੇ ਪਏ ਪਰੇਸ਼ਾਨੀ ਦੇ ਦੇ ਲੋਕਾਂ ਨੂੰ ਵੀ ਲੜ ਰਹੇ ਆ ਉਹਨਾਂ ਨੇ ਵੀ ਲੜਦੇ ਪਏ ਆ ਗਾਰੋ ਵੀ ਕੇ ਮੇਰੇ ਖਾਰੇ ਬਦਮਾਸ਼ੀ ਕਰਦੇ ਲੋਰ ਕੋਈ ਕਰਦੇ ਆ ਬਿਲਕੁਲ ਕਰਦੇ ਆ ਆ ਮੁੰਡਾ ਛੋਣ ਲੱਗਾ ਬਿਨਾ ਮਾਰਦੇ ਰਿਹਾ ਇਹ ਵੀ ਆਏ ਮਾਰਦੇ ਅਸੀਂ ਛੁੜਾਨ ਆ ਵੀਰੇ ਇਹ ਸਾਡੇ ਬੰਦੇ ਤੇ ਮਾਰਦੇ ਮੇਰੇ ਇਹ ਤਾਂ ਸਾਡੀ ਗੱਡੀਆਂ ਲੱਗਿਆ ਅੱਜ ਤਾਂ ਦੇਖ ਕੇ ਆ ਕਿ ਚਲ ਜਨਾਨੀ ਨਾਲ ਐਵੇਂ ਲੜਨਾ ਪੈਣਗੇ ਨਾ ਆਈ ਚੜਾ ਕਾਡੋਂ ਗਾਲਾਂ ਕੱਢ ਰਹਾ ਮਾਰਦਾ ਪਿਆ ਸਾਨੂੰ ਵੇਖੋ ਇਹ ਚੰਗੀ ਗੱਲ ਥੋੜੀ ਆ ਵੀਰੇ ਉਹ ਨਸ਼ਾ ਹੀ ਕੀਤਾ ਤੁਹਾਡੇ ਸਾਹਮਣੇ ਆ ਯਾਰ ਨਸ਼ਾ ਕੀਤਾ ਹੋਰ ਕੀ ਆ ਐ ਤਾਂ ਥੋੜੀ ਜੰਗਾ ਲੱਗਦਾ ਯਾਰ ਸਾਡੇ ਵੀ ਘਰ ਦੇ ਆਂਦੇ ਕਿਸੇ ਹੋਰ ਦੀ ਫੈਮਲੀ ਵੀ ਆ ਸਕਦੀ ਆ ਵੇਖੋ ਲੁੱਟ ਥੋੜੀ ਭਈ ਆ ਓਏ ਉਹ ਤਾਂ ਜਿਹੜਾ ਰੋਗਰਾ ਭਲੇਮਾਨ ਸੀ ਨਾ ਇਹਦਾ ਉਹਨੂੰ ਵੀ ਹੁਣ ਗੰਦੀ ਲੈਂਗੁਏਜ ਬੰਦਾ ਮੈਂ ਕਿਤੇ ਬੋਲ ਨਹੀਂ ਸਕਦਾ ਉਹਨੂੰ ਵੀ ਬਦਤਮੀਜ਼ ਕਰ ਮੇਰੇ ਸਰਕਾਰ ਨੂੰ ਸਹਿਆ ਕਿ ਦੇਣਾ ਗਾਂਦੇ ਨਾਲ ਠੱਲ ਪਾਓ ਇਹਨਾਂ ਨੇ ਜਿਹੜੇ ਨਹੀਂ ਕਰਦੇ ਉਹਨੂੰ ਚੱਕ ਕੇ ਲੈ ਜਾਂਦੇ ਜਿਹੜਾ ਕੁਝ ਕਰਦਾ ਵੀ ਉਹਨੂੰ ਇੱਥੇ ਹੀ ਘੁੰਮਦੇ ਮੇਰੇ ਜਿਹੜੇ ਗਲਤ ਕੰਮ ਕਰਦੇ ਉਹਨੂੰ ਇਹ ਚੱਕਦੇ ਨਹੀਂ ਪੁਲਿਸ ਠੀਕ ਆ ਆਹ ਜਿਹੜੇ ਗਲਤ ਕਰਦੇ ਇਹਨਾਂ ਨੂੰ ਚੱਕੋ ਹੁਣ ਬੰਦੇ ਭੱਜ ਗਏ ਜਾਂ ਪੁਲਿਸ ਮੇਰੇ ਹੁਣ ਪਤਾ ਨਹੀਂ ਕਿੱਥੇ ਗਏ ਇੱਥੇ ਦੇ ਦੋ ਦੋ ਉੱਪਰਲੇ ਸਟਾਫ ਇਹ ਭਾਈ ਉਹ ਲੜ ਰਹੇ ਆ ਸਾਹ ਦੇਖ ਲੈ ਕੈਮਰਾ ਕਮਾਲ ਹੋ ਪੁਲਿਸ ਨੂੰ ਦੱਸਿਆ ਵੀ ਇੱ ਵੀਰੇ ਇਹ ਤਾਂ ਉਹਨੇ ਦੇਖ ਕੇ ਸਾਡੇ ਸਾਹਮਣੇ ਆਏ ਰੋਕੜ ਆਇਆ ਕਿ ਜਨਾਨੀ ਨਾਲਾ ਇੱਟਾਂ ਚੱਕ ਚੱਕ ਕੇ ਮਾਰ ਰਹੇ ਦੂਜੇ ਨੂੰ ਉਹ ਗੱਡੀਆਂ ਖੜੀਆਂ ਕਈ ਦੀ ਗੱਡੀ ਵੱਜ ਵੀ ਸਕਦੀ ਸੀ ਵੀਰੇ ਗੱਡੀਆਂ ਖੜੀਆਂ ਨੇ ਗੱਡੀਆਂ ਕਈ ਟੁੱਟਦੀ ਕਿਤੋਂ ਕਰਾਇਆ ਤੇ ਗੱਡੀਆਂ ਚਲਾਉਂਦੇ ਕਿਤੋਂ ਨੁਕਸਾਨ ਭਰਨੇ ਲੱਖਾਂ ਦੀਆਂ ਗੱਡੀਆਂ ਨੇ ਕਿਤੋਂ ਨੁਕਸਾਨ ਭਰਨਾ ਮੰਗ ਕਰਨਾ ਕਿ ਵੀਰੇ ਇਹੋ ਜੇ ਗੰਦ ਨੂੰ ਕੰਟਰੋਲ ਕੀਤਾ ਜਾਵੇ ਅਸੀਂ ਹੋਰ ਕੀ ਚਾਹੀਦਾ ਸਾਨੂੰ ਐਦਾ ਆਪਣਾ ਕੰਮ ਕਰਨ ਵਾਲੇ ਮਿਹਨਤ ਕਰਨ ਵਾਲੇ ਬੰਦੇ ਆ ਵੀਰੇ ਠੀਕ ਆ ਗਲਤ ਬੰਦੇ ਨੂੰ ਚੱਕੋ ਤਾਂ ਜੋ ਗੰਦ ਨਾ ਪਵੇ ਠੀਕ ਆ ਸਾਰੇ ਕੰਮ ਕਰਨ ਆਂਦੇ ਆ ਜਿਹੜੇ ਵਿੱਚ ਨਹੀਂ ਕਰਨਦੇ ਕੁਝ ਗਲਤ ਉਹ ਵੀ ਨਿਖੜੇ ਜਾਂਦੇ